ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਜੋ ਜੀ, ਅੱਜ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਾਡਾ ਪਿੰਡ ਕਾਉਂਕੇ ਕਲਾਂ। ਤੇ ਸਾਰਾ ਜਿਹੜਾ ਵਲੌਗ ਆ ਤੁਸੀਂ ਜ਼ਰੂਰ ਦੇਖਿਓ। ਸਾਰੇ ਆਪਾਂ ਪਿੰਡ ਦੇ ਵਿੱਚ ਜਿਹੜੀਆਂ ਜਗ੍ਹਾ ਵਾ ਤੁਹਾਨੂੰ ਦਿਖਾਵਾਂਗੇ। ਤੇ ਚਲੋ ਜੀ, ਆਪਾਂ ਆਪਣੇ ਘਰ ਤੋਂ ਕਰਦੇ ਵੀਡੀਓ ਬਣਾਉਣੀ ਸ਼ੁਰੂ। ਇਹ ਆਪਣੇ ਘਰ ਤੋਂ ਜਿਹੜਾ ਆਪਣੇ ਪਿੰਡ ਦੇ ਵਿੱਚ ਜਿੱਦਾਂ ਚਾਰ ਅਗਵਾੜ ਵਾ, ਤੇ ਸਾਡਾ ਜਿਹੜਾ ਅਗਵਾੜ ਹੈਗਾ ਪੱਤੀ ਬਹਿਲਾ।
ਹਾਂਜੀ, ਇਹ ਆਪਣਾ ਗੁਰਦੁਆਰਾ ਸਾਹਿਬ ਪੱਤੀ ਬਹਿਲਾ। ਸਾਡੀ ਵੀ ਜਿਹੜੀ ਪੱਤੀ ਆ ਤੇ ਉਹ ਬਹਿਲਾ ਵਾ। ਇਹ ਪੱਤੀ ਬਹਿਲਾ ਦਾ ਗੁਰਦੁਆਰਾ ਸਾਹਿਬ। ਸਾਡੇ ਪਿੰਡ ਵਿੱਚ ਮੇਨ ਆ ਜਿਹੜੇ ਵੱਡੇ ਚਾਰ ਗੁਰਦੁਆਰਾ ਸਾਹਿਬ ਨੇ ਅਲੱਗ-ਅਲੱਗ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਚਾਰ ਅਗਵਾੜ ਨੇ ਤੇ ਅਲੱਗ-ਅਲੱਗ ਅਗਵਾੜਾਂ ਦੇ ਵਿੱਚ ਅਲੱਗ-ਅਲੱਗ ਪੱਤੀਆਂ ਦੇ ਵਿੱਚ ਗੁਰਦੁਆਰਾ ਸਾਹਿਬ ਆ। ਤੇ ਇਹ ਇੱਧਰੋਂ ਗੁਰਦੁਆਰਾ ਸਾਹਿਬ ਤੋਂ, ਪੱਤੀ ਬਹਿਲਾ ਤੋਂ ਆਪਣੇ ਇੱਧਰ ਸੱਥ ਵਾਲਾ ਰਸਤਾ। ਤੇ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਸਾਡੇ ਪਿੰਡ ਵਿੱਚ ਆ ਜਿਹੜੀ ਸੱਥ ਬਣੀ ਹੋਈ ਆ, ਸਾਂਝੀ ਜਗ੍ਹਾ ਤੇ ਸੱਥ ਬਣੀ ਹੋਈ ਆ। ਤੇ ਇੱਥੇ ਕੋਈ ਵੀ ਪ੍ਰੋਗਰਾਮ ਆ, ਜਿਹੜਾ ਸਾਂਝਾ ਪ੍ਰੋਗਰਾਮ ਆ, ਉਹ ਜਾਂ ਆਪਾਂ ਆਪਦਾ ਉਹ ਕਰ ਸਕਦੇ ਆ। ਖੁੱਲ੍ਹੀ ਜਗ੍ਹਾ, ਸ਼ੈੱਡ ਵਗੈਰਾ ਪਏ ਹੋਏ ਆ ਉੱਥੇ। ਤੇ ਹਾਂਜੀ, ਇਹ ਆ ਜੀ ਸਾਡੇ ਪਿੰਡ ਦੀ ਸੱਥ ਤੇ ਬਹੁਤ ਵਧੀਆ ਤਰੀਕੇ ਨਾਲ ਬਣਾਈ ਹੋਈ ਆ, ਕਵਰ ਕੀਤੀ ਹੋਈ ਆ ਸਾਰੀ। ਤੇ ਦੇਖੋ ਜੀ, ਬੋਰਡ ਵੀ ਲੱਗਿਆ ਹੋਇਆ ਇੱਥੇ।
ਤੇ ਆਪਣੇ ਬਹਿਲਾ ਪੱਤੀ ਦੀ ਸੱਥ ਆ ਇਹ। ਜੀ ਸਾਰਿਆਂ ਨੂੰ ਆਹ ਆਪਣਾ ਗਰਾਊਂਡ ਆ ਤੇ ਆਹ ਦਿਖਾ ਦਿਓ ਸਾਰਾ ਕਿੰਨਾ ਵਧੀਆ, ਸਾਰਾ ਪੂਰਾ ਵੱਡਾ ਗਰਾਊਂਡ ਆ ਫੁੱਟਬਾਲ ਦਾ, ਕਬੱਡੀ ਦਾ ਤੇ ਇਹ ਸਾਰੀਆਂ ਗੇਮਾਂ ਹੁੰਦੀਆਂ ਵਾ। ਤੇ ਆਹ ਜਿਹੜੀ ਇੰਟਰਲੋਕ ਮੰਗਾਈ ਹੋਈ ਆ, ਇਹ ਇੱਥੇ ਬਣਨੀ ਆ 6 ਫੁੱਟ, ਨਾਲ ਇਹਦੇ ਟਰੈਕ ਬਣਨਾ ਵਾ, ਪੂਰਾ ਵਧੀਆ ਗਰਾਊਂਡ ਬਣ ਜਾਣਾ ਵਾ। ਤੇ ਇਹ ਬਣਾਇਆ ਕਿਸੇ ਗੌਰਮੈਂਟ ਦਾ ਇਹਦੇ ਵਿੱਚ ਮਤਲਬ ਰੁਪਈਏ ਦਾ ਯੋਗਦਾਨ ਨਹੀਂ ਹੈਗਾ। ਇਹ ਆਪਣੇ ਪਿੰਡ ਦੇ ਲੋਕਾਂ ਨੇ ਆਪ ਹੀ, ਜਿਹੜਾ ਇੱਥੇ ਸੀਗਾ ਉਹ ਹੈਲਪ ਕਰਾਉਣ ਦਾ ਕੰਮ 'ਚ, ਜਿਹੜੇ ਬਾਹਰਲੇ ਬੰਦੇ ਸੀਗੇ ਉਹ ਮੰਨ ਲਓ ਵੀ ਪੈਸਾ ਭੇਜਿਆ ਉਹਨਾਂ ਨੇ। ਘੱਟੋ ਘੱਟ ਹੁਣ ਤੱਕ ਇਹ ਤੇ 60 ਤੋਂ 80 ਲੱਖ ਰੁਪਈਆ ਲੱਗ ਗਿਆ। ਤੇ ਬਹੁਤ ਵਧੀਆ, ਮੈਂ ਕਹਿੰਦਾ ਬਹੁਤ ਧੰਨਵਾਦ ਬਾਈ ਉਹਨਾਂ ਦਾ ਜਿਨ੍ਹਾਂ ਨੇ ਸਟਾਰਟਿੰਗ ਕੀਤੀ, ਜਿਨ੍ਹਾਂ ਨੇ ਗਰਾਊਂਡ ਬਣਾਇਆ ਤੇ ਪੂਰਾ ਵਧੀਆ ਟਾਈਲਾਂ ਟੂਲਾਂ ਲੱਗੀਆਂ ਹੋਈਆਂ ਇਹਦੇ ਉੱਤੇ ਵੀ, ਪੌੜੀਆਂ ਉੱਪਰ ਦਿਖਾ ਦਿਓ ਸਾਰੇ, ਪੂਰਾ ਵਧੀਆ ਬਣਿਆ ਹੋਇਆ ਗਰਾਊਂਡ, ਕੋਈ ਘਾਟ ਨਹੀਂ ਹੈਗੀ। ਬਾਕੀ ਆ ਤੁਹਾਨੂੰ ਪਿੰਡ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਬਣੀਆਂ, ਗੁਰਦੁਆਰਾ ਸਾਹਿਬ ਜਾਂ ਹੋਰ ਵੀ ਬਾਬਾ ਜੀ ਦੀ ਜਗ੍ਹਾ, ਬਾਬਾ ਰੋਡੂ ਜੀ, ਹੋਰ ਵੀ ਕਿੰਨੇ ਰਾਹ ਜਾਂਦੇ ਆ ਪਿੰਡ ਚੋਂ, ਸਾਰੇ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਬਾਹਰ ਬਣਿਆ ਹੋਇਆ ਅਖਾੜਾ ਤੇ ਰੱਸਾ ਚੜ੍ਹਨ ਨੂੰ ਤੁਹਾਨੂੰ ਅਖਾੜਾ ਬਣਾਇਆ ਹੋਇਆ ਗਰਾਊਂਡ ਦੇ ਬਾਹਰ ਸਾਈਡ। ਆਪਣੀ ਜਗ੍ਹਾ ਬਹੁਤ ਵਧੀਆ ਬਣਿਆ ਹੋਇਆ, ਦੇਖੋ ਪਾਰਕਿੰਗ ਲਈ ਇਹ ਬਣਾਈ ਹੋਈ ਆ ਜਗ੍ਹਾ ਇਹ। ਇਹ ਹਜੇ ਕੰਮ ਚ ਹੋਣਾ ਇਹਦਾ ਪੂਰਾ ਪ੍ਰੋਪਰ। ਆ ਸਾਰੇ ਦਰਖਤ ਲਾਏ ਆ ਇਸੇ ਲਈ ਵੀ ਗੱਡੀਆਂ ਗੁੱਡੀਆਂ ਵੀ ਛਾਵੇਂ ਖੜ ਜਾਣ ਸਾਰੇ। ਉਧਰ ਪਾਰਕਿੰਗ ਪਰੇ ਮਗਰ ਥਾਂ ਪਿਆ ਅੱਧੇ ਕਿੱਲੇ ਦੇ ਉੱਪਰ, ਉੱਥੇ ਪਾਰਕਿੰਗ ਬਣਨੀ ਆ, ਪੱਕੀ ਪਾਰਕਿੰਗ ਬਣਨੀ ਆ। ਇੱਥੇ ਵਿਚਾਲੇ ਫੁਹਾਰਾ ਲੱਗਣਾ। ਹਾਂ, ਪੂਰਾ ਵਧੀਆ ਟਰੈਕ ਬਣਨਾ ਵਾ।
ਆਹ ਆਪਣਾ ਆ ਗਿਆ ਅਖਾੜਾ, ਭੌਣੀ, ਰੱਸਾ, ਪੀਪੇ ਬਣਾਏ ਹੋਏ ਆ ਮਿੱਟੀ ਪਾ ਕੇ। ਆਹ ਟਾਇਰ ਘਣ ਪਏ ਆ ਚਾਰ ਪੰਜ ਅੰਦਰ। ਤੇ ਆਹ ਅਖਾੜਾ ਬਣਿਆ ਹੋਇਆ, ਉਹ ਸੁਹਾਗੀ ਪਈ ਆ ਪਰੇ, ਤੇ ਉਹ ਬਾਬੇ ਹਨੂਮਾਨ ਦੀ ਫੋਟੋ ਲਾਈ ਹੋਈ ਆ ਉਹਦੇ ਵਿੱਚ ਮੂਰਤੀ ਮਤਲਬ। ਇਹ ਆ ਕੇ ਮੁੰਡੇ ਨਮਸਕਾਰ ਕਰਦੇ ਆ, ਫਿਰ ਅਖਾੜਾ ਸ਼ੁਰੂ ਕਰਦੇ ਆ। ਨਾਲ ਉਹ ਗੇਂਦੇ ਦੇ ਬੂਟੇ ਲਾਤੇ ਹੁਣ, ਫੁੱਲ ਫੁੱਲ ਵਧੀਆ ਲਿਆਉਣ ਨੂੰ, ਲੱਗਣ ਨੂੰ ਸੋਹਣਾ ਲੱਗੇ ਜਿਹੜਾ।
ਆ ਜੀ ਸਾਡੇ ਪਿੰਡ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਇਹਦੇ ਨਾਲ ਹੀ ਪ੍ਰਾਇਮਰੀ ਸਕੂਲ ਆ। ਤੇ ਦੋ ਸਕੂਲ ਆ ਜਿਹੜੇ ਇੱਧਰ ਨੇ ਤੇ ਦੋ ਹੈਗੇ ਨੇ ਆਪਣੇ ਇੱਧਰ ਅਟਾਰੀ ਵਾਲੀ ਸਾਈਡ, ਉਹ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ, ਇਹ ਹੈ ਜੀ ਧੰਨ ਧੰਨ ਬਾਬਾ ਰੋਡੂ ਜੀ, ਸਾਡੇ ਪਿੰਡ ਦੇ ਜਿੱਥੇ ਉਹਨਾਂ ਦੀ ਜਗ੍ਹਾ ਬਣੀ ਹੋਈ ਆ, ਹੁਣ ਆਪਾਂ ਉਹ ਦੇਖਾਂਗੇ।
ਇੱਥੇ ਸ਼ਰਾਬ ਚੜ੍ਹਦੀ ਆ।
ਹਾਂ।
ਤੇ ਸਾਰੀਆਂ ਇੱਛਾ ਪੂਰੀਆਂ ਹੁੰਦੀਆਂ।
ਹਾਂਜੀ।
ਇੰਨੀ ਸ਼ਾਤਰ ਜਗ੍ਹਾ ਬਾਬੇ ਦੀ।
ਇਸ ਜਗ੍ਹਾ ਤੇ ਬਾਬਾ ਜੀ ਦੇ ਕੋਈ ਵੀ ਆਪਾਂ ਸੁੱਖ ਸੁੱਖਦੇ ਆ ਹਨਾ, ਉਹ ਪੂਰੀ ਹੁੰਦੀ ਹੈ ਤੇ ਲੋਕ ਫਿਰ ਇੱਥੇ ਨਾ ਸ਼ਰਾਬ ਚੜਾਉਂਦੇ ਆ ਪ੍ਰਸ਼ਾਦ ਦੇ ਰੂਪ ਦੇ ਵਿੱਚ, ਫਿਰ ਉਹ ਦਿੱਤੀ ਜਾਂਦੀ ਹੈ, ਵਰਤਾਈ ਜਾਂਦੀ ਹੈ। ਤੁਹਾਨੂੰ ਉਤਰ ਕੇ ਦਿਖਾਉਂਦੇ ਆ।
ਹਾਂਜੀ, ਇਹ ਜਗ੍ਹਾ ਇੱਥੇ ਬਹੁਤ ਜ਼ਿਆਦਾ ਭਾਰਾ ਮੇਲਾ ਲੱਗਦਾ ਏ ਆਪਣੀ ਜਗ੍ਹਾ ਤੇ। ਇੱਥੇ ਬਹੁਤ ਵੱਡੇ ਵੱਡੇ ਸਿੰਗਰ, ਆਰਨੀਤ ਵਰਗੇ ਸਿੰਗਰ ਆਉਂਦੇ ਹੁੰਦੇ ਆ, ਬਹੁਤ ਜ਼ਿਆਦਾ ਇਕੱਠ ਹੁੰਦਾ। ਤੁਸੀਂ ਕਾਫੀ ਵੀਡੀਓ ਵੀ ਦੇਖੀਆਂ ਹੋਣਗੀਆਂ, ਲੋਕਾਂ ਦੀਆਂ ਬਹੁਤ ਜ਼ਿਆਦਾ ਜਿਹੜੀਆਂ ਅਰਦਾਸਾਂ ਇੱਥੇ ਪੂਰੀਆਂ ਹੁੰਦੀਆਂ ਵਾ। ਕੋਈ ਵੀ ਸੁੱਖ ਸੁੱਖਦੇ ਆ, ਫਿਰ ਇੱਥੇ ਜਿੱਦਾਂ ਸ਼ਰਾਬ ਦੀ ਪੇਟੀ ਚੜਾਉਂਦੇ ਆ। ਤੇ ਆਹ ਦੇਖੋ ਜੀ ਕੱਪ ਜਿਹੜੇ ਹਨਾ, ਜਿੱਦਾਂ ਕਬੱਡੀ ਖਿਡਾਰੀਆਂ ਨੇ ਜਾਂ ਹੋਰ ਵੀ ਕਿਸੇ ਵੀ ਪਲੇਅਰ ਨੇ ਜਿੱਤੇ ਹੋਏ ਆ, ਇੱਥੇ ਚੜਾ ਕੇ ਜਾਂਦੇ ਆ। ਤੇ ਲੋਕਾਂ ਦੀ ਹਰ ਮੰਨਤ ਆ ਜਿਹੜੀ ਇੱਥੇ ਪੂਰੀ ਹੁੰਦੀ ਆ। ਤੇ ਮੇਲੇ ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ ਜਦੋਂ ਮੇਲਾ ਹੁੰਦਾ ਵਾ। ਬਹੁਤ ਜ਼ਿਆਦਾ ਸਿੰਗਰ ਆਉਂਦੇ ਆ ਇੱਥੇ, ਦੇਖਣ ਵਾਲੇ ਹੁੰਦੇ ਆ। ਜਾਣੀ ਦੀ ਬੁੜੀਆਂ ਦਾ ਮੇਲਾ ਇੱਕ ਦਿਨ ਲੱਗਦਾ ਹੁੰਦਾ ਵਾ, ਸਿਰਫ ਇਸ ਦਿਨ ਬੀਬੀਆਂ ਹੀ ਆਉਂਦੀਆਂ ਹੁੰਦੀਆਂ ਵਾ। ਤੇ ਇੱਕ ਦਿਨ ਇੱਥੇ ਲੱਗਦਾ ਹੁੰਦਾ ਵਾ ਬੰਦਿਆਂ ਦਾ ਮੇਲਾ, ਅਲੱਗ-ਅਲੱਗ ਦਿਨ ਲੱਗਦੇ ਹੁੰਦੇ ਆ। ਤੇ ਆ ਜੀ ਬਾਬੇ ਰੋਡੂ ਜੀ ਦੀ ਜਗ੍ਹਾ ਤੋਂ ਆਪਣਾ ਜਿਹੜਾ ਪਿੰਡ ਵੱਲ ਨੂੰ ਰਸਤਾ, ਇਹ ਜਿਹੜਾ ਰਸਤਾ ਜੀ ਇਹ ਜਾਂਦਾ ਵਾ ਪੱਤੀ ਬਾਦਾ। ਇਹ ਸਾਡੇ ਪੱਤੀ ਬਹਿਲਾ ਦੇ ਨਾਲ ਹੀ ਬਿਲਕੁਲ ਲੱਗਦਾ ਰਸਤਾ। ਅੱਗੇ ਜਾ ਕੇ ਆਏਗਾ ਗੁਰਦੁਆਰਾ ਸਾਹਿਬ, ਪੱਤੀ ਬਾਦਾ ਦਾ ਗੁਰਦੁਆਰਾ ਸਾਹਿਬ ਸਾਹਮਣੇ। ਇਹ ਬਿਲਕੁਲ ਗੁਰਦੁਆਰੇ ਸਾਡੇ ਘਰਾਂ ਦੇ ਕੋਲ ਹੀ ਰਹਿ ਜਾਂਦਾ ਵਾ। ਤੇ ਆਹ ਸਾਹਮਣੇ ਸੱਥ ਆ ਬਣੀ ਹੋਈ, ਇੱਧਰ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦਾ ਇੱਕ ਗੇਟ ਇੱਧਰਲੀ ਸਾਈਡ ਵੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੋ ਗੇਟ ਨੇ ਗੁਰਦੁਆਰਾ ਸਾਹਿਬ ਦੇ। ਇੱਕ ਗੇਟ ਇਹ ਵਾਲਾ ਵਾ ਇੱਧਰਲੀ ਸਾਈਡ, ਜਿਹੜਾ ਜਗਰਾਉਂ ਦੇ ਅੱਡੇ ਵੱਲ ਨੂੰ ਇੱਧਰ ਆ, ਤੇ ਇੱਕ ਇੱਧਰਲਾ ਜਿਹੜਾ ਅੰਦਰਲੀ ਫਿਰਨੀ ਆ, ਉਹ ਸੜਕ ਤੇ ਆ ਜਾਂਦਾ ਵਾ। ਦੇਖੋ, ਦੋ ਗੇਟ ਨੇ ਇਹਨਾਂ ਦੇ।
ਇਹ ਆਪਣੇ ਗਵਾੜ ਕੰਨੀ ਜਾਂਦਾ।
ਹਾਂਜੀ ਹਾਂਜੀ, ਪੱਤੀ ਬਹਿਲਾ ਵੱਲ ਨੂੰ।
ਹਾਂ।
ਤੇ ਆ ਜੀ ਸਾਡੇ ਪਿੰਡ ਦੀ ਲਾਇਬ੍ਰੇਰੀ ਬਿਲਕੁਲ ਗੁਰਦੁਆਰਾ ਸਾਹਿਬ ਦੇ ਕੋਲ ਬਣੀ ਹੋਈ ਆ। ਤੇ ਸੱਥ, ਕਿਉਂਕਿ ਦੁਪਹਿਰਾ ਸੀ, ਨਹੀਂ ਤਾਂ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ, ਬੈਠੇ ਹੁੰਦੇ ਆ ਸਾਰੇ।
ਬਜ਼ੁਰਗ ਬਹੁਤ ਤਾਸ਼ ਖੇਡਦੇ।
ਹਾਂ, ਤੇ ਆ ਜਿਹੜਾ ਰਸਤਾ ਜੀ ਇਹ ਜਾਂਦਾ ਵਾ ਆਪਣਾ
ਪਿੰਡ ਚ ਨੂੰ ਇੱਕ ਇੱਕ ਡੱਲੇ ਰਾਹ
ਹਾਂ, ਇੱਧਰ ਪਿੰਡ ਵਾਲਾ, ਹਾਂ, ਇੱਧਰ ਪਿੰਡ ਵਾਲੀ ਸਾਈਡ ਨੂੰ ਆ ਜਾਂਦਾ ਜੀ।
ਨੂੰ ਅੱਡੇ।
ਡੱਲੇ ਵਾਲੇ ਰੋਡ ਆ ਜਿਹੜਾ ਉਧਰ ਨੂੰ ਮੇਨ। ਇੱਥੇ ਅੱਗੇ ਜਾ ਕੇ ਜਿਹੜਾ ਬੱਸ ਸਟੈਂਡ ਆ ਜਾਂਦਾ ਵਾ ਮੇਨ, ਬੱਸਾਂ ਜਿਵੇਂ ਬਾਹਰਲੀ ਫਿਰਨੀ ਆ ਇਹ ਆਪਣੀ, ਆਪਾਂ ਉਧਰ ਚਲੇ ਜਾਣਾ ਇਹ ਅੰਦਰਲੀ ਫਿਰਨੀ ਤੋਂ। ਤੇ ਆ ਗਿਆ ਜੀ ਬਾਹਰਲਾ ਆਪਣਾ ਬਾਹਰਲੀ ਫਿਰਨੀ, ਉਹ ਸਾਹਮਣੇ ਡੱਲੇ ਵਾਲਾ ਜਿਹੜਾ ਰਾਹ ਜਾਂਦਾ ਵਾ, ਇੱਧਰ ਛੋਟੇ ਕੌਂਕਿਆਂ ਨੂੰ ਜਾਂਦਾ।
ਡੱਲੇ ਵਾਲਾ।
ਤੇ ਆ ਜਿਹੜੀ ਬਾਹਰਲੀ ਫਿਰਨੀ ਤੇ ਆ ਗਈ, ਇੱਥੇ ਬਹੁਤ ਸਾਰੀਆਂ ਦੁਕਾਨਾਂ ਵਾ, ਇੱਥੇ ਬੈਂਕ ਵੀ ਆ ਸਾਡੇ ਪਿੰਡ ਦੀ ਤੇ ਸਟੂਡੀਓ ਆ ਗਿਆ। ਆ ਸਾਹਮਣੇ ਮੇਨ ਬੈਂਕ ਆ, SBI bank ਆ ਮੇਨ। ਆਸੇ-ਪਾਸੇ ਦੇ ਪਿੰਡ ਵੀ ਇੱਥੇ ਇਸ ਬੈਂਕ ਦੇ ਵਿੱਚ ਆਉਂਦੇ ਆ। ਇਹ ਆ ਜਿਹੜੀ ਇਹ ਬਾਹਰਲੀ ਫਿਰਨੀ ਆ ਸਾਡੇ ਪਿੰਡ ਦੀ। ਤੇ
ਇੱਕ ਇੱਥੇ ਆਊਗੀ ਸੱਥ ਬਾਬਿਆਂ ਦੀ ਬੋਹੜ ਥੱਲੇ।
ਹਾਂਜੀ, ਇਹ ਸੱਥ ਆਊਗੀ ਹੈ ਨਾ ਇੱਕ।
ਇੱਥੇ ਬੈਠੇ ਸੀ ਬਾਬਾ ਜੀ, ਰੌਣਕ ਲੱਗੀ ਸੀ ਪੂਰੀ ਵਧੀਆ।
ਹਾਂ, ਇੱਥੇ ਕਾਫੀ ਰੌਣਕ ਸੀ ਹੈ ਨਾ।
ਇਹਦੇ ਨਾਲ ਹੀ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਵਾ।
ਇਹ ਸੱਥ ਦੇ ਨਾਲ।
ਦੇਖ ਕੇ ਗੌਰ ਕਰਕੇ।
ਹਾਂ, ਇੱਥੇ ਕਾਫੀ ਰੌਣਕ ਸੀਗੀ ਤੇ ਬੱਚੇ ਵੀ ਖੇਡ ਰਹੇ ਸੀ ਉਹ ਵੀ ਸਾਹਮਣੇ ਹਨਾ। ਹਾਂ, ਬੱਚੇ ਵੀ ਖੇਡ ਰਹੇ ਸੀ, ਬਾਬਾ ਜੀ ਬੈਠੇ ਸੀ ਕਾਫੀ ਹਨਾ। ਤੇ ਆ ਸਾਡੇ ਬਾਬਾ ਜੀ ਦਾ, ਜੀਵਨ ਸਿੰਘ ਜੀ ਦਾ, ਹਾਂਜੀ, ਉਹਨਾਂ ਦਾ ਗੁਰਦੁਆਰਾ ਸਾਹਿਬ।
ਬਾਬਾ ਜੀਵਨ ਸਿੰਘ।
ਤੇ ਸਾਡੇ ਪਿੰਡ ਦੇਖੋ ਵੀ ਕਿੰਨਾ ਸੋਹਣਾ, ਸੜਕਾਂ ਕਿੰਨੀਆਂ ਚੌੜੀਆਂ ਸਾਡੇ ਪਿੰਡ ਦੀਆਂ ਹਨਾ। ਤੇ ਸਫਾਈ ਪੱਖੋਂ ਵੀ ਸਾਡਾ ਪਿੰਡ ਬਹੁਤ ਜ਼ਿਆਦਾ ਵਧੀਆ ਵਾ, ਸਫਾਈ ਬਹੁਤ ਆ ਸਾਡੇ ਪਿੰਡ ਦੇ ਵਿੱਚ। ਤੇ ਐਂ ਨਹੀਂ ਹੈਗਾ ਖਲਾਰਾ ਵਗੈਰਾ ਨਹੀਂ ਹੈਗਾ। ਤੇ ਸਾਰੇ ਰੋਡ ਗਲੀਆਂ ਸਾਰੀਆਂ, ਤੁਹਾਨੂੰ ਕੋਈ ਵੀ ਜਿਹੜੀ ਗਲੀ ਆ ਕੱਚੀ ਨਹੀਂ ਮਿਲੂਗੀ ਸਾਡੇ ਪਿੰਡ ਦੇ ਵਿੱਚ। ਹਰ ਤਰ੍ਹਾਂ ਤਰੀਕੇ ਨਾਲ ਪੂਰਾ ਇਹ ਸਾਫ ਸਫਾਈ ਦਾ ਵੀ ਕੋਈ ਐਂ ਕੋਈ ਚੀਜ਼ 'ਚ ਤੁਸੀਂ ਸਾਡੇ ਪਿੰਡ 'ਚ ਕਮੀ ਨਹੀਂ ਕੱਢ ਸਕਦੇ ਹੈਗੇ। ਇਹ ਖਾੜਾ ਰੋਡ ਆ, ਇੱਧਰ ਸਾਡੇ ਖੇਤ ਚਲੇ ਜਾਂਦੇ ਆ, ਇਹ ਵੀ ਕਿਸੇ ਦਿਨ ਆਪਾਂ ਦਿਖਾਵਾਂਗੇ ਤੁਹਾਨੂੰ। ਇੱਧਰ ਸੱਜੇ ਪਾਸੇ ਆਵੇ, ਇੱਧਰ ਮੁੜਦੀ ਆ ਸੜਕ ਤੇ ਇਹ ਸਾਡੇ ਪਿੰਡ, ਸੌਰੀ, ਖੇਤ ਵੱਲ ਨੂੰ ਚਲੀ ਜਾਂਦੀ ਆ। ਤੇ ਆਹ ਮੇਨ ਆ ਜਿਹੜਾ ਆਪਾਂ ਜਾ ਰਹੇ ਆ ਜਗਰਾਉਂ ਬੱਸ ਸਟੈਂਡ, ਇੱਥੋਂ ਸਾਡੇ ਪਿੰਡ ਤੋਂ ਜਗਰਾਉਂ ਨੂੰ ਜਾਂਦਾ ਵਾ ਰਸਤਾ।
ਜਦੋਂ ਅੱਡਾ।
ਤੇ ਆਹ ਮੇਨ ਬੱਸ ਸਟੈਂਡ ਆ ਗਿਆ ਆਪਣੇ ਜਗਰਾਉਂ ਦਾ। ਇੱਥੇ ਵੀ ਜੀ ਸੱਥ ਆ ਇੱਕ, ਤੇ ਇੱਥੇ ਵੀ ਬੈਠਣ ਨੂੰ ਬਣਿਆ ਹੋਇਆ, ਸਵਾਰੀਆਂ ਬੈਠੀਆਂ ਹੁੰਦੀਆਂ ਇੱਥੇ।
ਤੇ ਇਹ ਪੱਤੀ ਬਾਦਲ ਆ ਗਈ।
ਇਹ ਪੱਤੀ ਬਾਦਲ ਆ ਗਈ, ਹਾਂਜੀ।
ਆਹ ਸੱਥ ਆ ਗਈ ਨਾਲ ਗੁਰਦੁਆਰਾ ਸਾਹਿਬ ਦੇ ਨਾਲ।
ਹਾਂਜੀ।
ਇਹਦਾ ਇੱਕ ਗੇਟ ਆ ਜਿਹੜਾ ਉਹ ਪਿੱਛੇ ਰਹਿ ਜਾਂਦਾ, ਜਿਹੜਾ ਪਿੰਡ 'ਚ ਨਹੀਂ ਜਾਂਦਾ। ਆਹ ਫਿਰਨੀ ਦੇ ਉੱਪਰ ਗੇਟ ਆ ਜਾਣਾ ਮੇਰਾ ਮੇਨ ਗੇਟ, ਵੱਡਾ ਗੇਟ ਆ।
ਹਾਂਜੀ, ਇਹ ਸਾਡੇ ਗੁਰਦੁਆਰਾ, ਤੀਜਾ ਗੁਰਦੁਆਰਾ ਤੁਹਾਨੂੰ ਦਿਖਾਉਣ ਲੱਗੇ ਆ। ਦੋ ਤੁਹਾਨੂੰ ਜਿੱਦਾਂ ਅਸੀਂ ਪਹਿਲਾਂ ਦਿਖਾਤੇ ਆ, ਤੇ ਇਹ ਸਾਡੇ ਪਿੰਡ ਦਾ ਤੀਜਾ ਗੁਰਦੁਆਰਾ। ਇਹ ਮੇਨ ਆ ਜਿਹੜਾ ਜਗਰਾਉਂ ਬੱਸ, ਜਦੋਂ ਆਪਾਂ ਜਗਰਾਉਂ ਤੋਂ ਨੇ ਬਿਲਕੁਲ ਸਾਹਮਣੇ ਦਿਸਦਾ।
ਜਗਰਾਉਂ ਅੱਡੇ 'ਚ।
ਇਹ ਹੁਣ ਆਪਾਂ ਜਗਰਾਉਂ ਤੋਂ ਅੱਗੇ ਜਿਹੜੀ ਮੇਨ ਜਗਰਾਉਂ ਅੱਡੇ ਤੋਂ ਮੇਨ ਬਾਹਰਲੀ ਫਿਰਨੀ ਆ, ਉਹਦੇ ਤੋਂ ਹੁਣ ਆਪਾਂ ਜਾਵਾਂਗੇ ਪੱਤੀ ਜੈਦ।
ਬਾਦਲ ਤੋਂ ਜੈਦ ਨੂੰ, ਹਾਂ।
ਹਾਂਜੀ, ਜੈਦ ਨੂੰ ਜਾਵਾਂਗੇ ਹੁਣ ਤੇ ਪੱਤੀ ਜੈਦ ਦਿਖਾਵਾਂਗੇ। ਆਹ ਸਾਡੇ ਪਿੰਡ ਦੀ ਬਾਹਰਲੀ ਫਿਰਨੀ, ਦੇਖੋ ਬੂਟੇ ਕਿੰਨੇ ਸੋਹਣੇ ਲੱਗੇ ਹੋਏ ਆ, ਸਾਫ਼-ਸਾਫ਼ ਸੜਕਾਂ ਵਾ, ਖੁੱਲੀਆਂ ਡੁੱਲੀਆਂ ਸੜਕਾਂ, ਡਬਲ ਰੋਡ ਆ ਹਨਾ ਆਉਣ ਜਾਣ ਲਈ। ਤੇ ਸਾਡੇ ਪਿੰਡ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੋਈ ਆ, ਵਿਕਾਸ ਦੇ ਪੱਖੋਂ ਸਾਡਾ ਪਿੰਡ ਬਹੁਤ ਵਧੀਆ ਆ। ਸਾਡਾ ਨਾਨਕਸਰ ਗੁਰਦੁਆਰਾ ਸਾਹਿਬ ਦਾ ਬੋਰਡ ਲੱਗਿਆ ਹੋਇਆ ਤੇ ਜਿਹੜਾ ਨਾਨਕਸਰ ਗੁਰਦੁਆਰਾ ਇਹ ਵੀ ਸਾਡੇ ਪਿੰਡ ਦੇ ਬਿਲਕੁਲ ਨਾਲ ਰਹਿ ਜਾਂਦਾ ਵਾ। ਇਹ ਰੋਡ ਆਏਗਾ ਹੁਣ, ਇੱਥੇ ਤੁਹਾਨੂੰ ਦਿਖਾਉਂਦੇ ਆ ਕਿ ਸਾਡੇ ਪਿੰਡ ਤੋਂ ਜਿਹੜਾ ਨਾਨਕਸਰ ਨੂੰ ਰੋਡ ਮੇਨ ਜਾਂਦਾ ਵਾ ਤੇ ਉਹ ਬਿਲਕੁਲ ਸਾਡੇ ਨਾਲ ਹੀ ਆ ਨਾਨਕਸਰ ਸੰਤ ਬਾਬਾ ਜੀ ਨੰਦ ਸਿੰਘ ਜੀ ਹਨਾ, ਸਾਰੇ ਜਾਣਦੇ ਹੀ ਆ ਉਹਨਾਂ ਨੂੰ। ਤੇ ਆਹ ਮੇਨ ਰੋਡ ਆ ਜੀ, ਨਾਨਕਸਰ ਨੂੰ ਜਾਂਦਾ ਇੱਧਰ ਸੱਜੇ ਪਾਸੇ। ਤੇ ਆਪਾਂ ਜਾਵਾਂਗੇ ਬਾਹਰਲੀ ਫਿਰਨੀ ਤੋਂ ਪੱਤੀ ਜੈਦ ਨੂੰ ਤੇ ਉੱਥੇ ਦਿਖਾਵਾਂਗੇ ਤੁਹਾਨੂੰ ਗੁਰਦੁਆਰਾ ਸਾਹਿਬ ਸਾਡੇ ਪੱਤੀ ਜੈਦ ਦਾ। ਇਹ ਜਿਹੜਾ ਪੱਤੀ ਜੈਦਾਂ ਦਾ ਗੁਰਦੁਆਰਾ, ਇਹ ਵੀ ਬਿਲਕੁਲ ਸਾਡੇ ਘਰਾਂ ਦੇ ਕੋਲ ਹੀ ਰਹਿ ਜਾਂਦਾ। ਸਾਡੇ ਘਰਾਂ ਕੋਲੇ ਤਿੰਨੋਂ ਗੁਰਦੁਆਰੇ ਤਕਰੀਬਨ ਨੇੜੇ ਨੇੜੇ ਸਾਨੂੰ ਲੱਗਦੇ ਆ, ਅਸੀਂ ਦੋਨਾਂ ਪੱਤੀਆਂ ਦੇ ਨਾਲ ਲੱਗਦੇ ਆ।
ਕਿਉਂਕਿ ਜਿਹੜਾ ਸਾਡਾ ਘਰ ਆ ਉਹ ਜਮਾਂ ਪਿੰਡ ਦੇ ਸੈਂਟਰ ਦੇ ਵਿੱਚ ਆ।
ਹਾਂ, ਪਿੰਡ ਦੇ ਵਿਚਾਲੇ ਆ ਜਮਾ ਸਾਡਾ ਘਰ। ਸਾਡਾ ਪਿੰਡ ਬਹੁਤ ਵੱਡਾ ਪਿੰਡ ਆ, ਲੁਧਿਆਣੇ ਜ਼ਿਲ੍ਹੇ ਦਾ ਸਭ ਤੋਂ ਵੱਡਾ ਪਿੰਡ ਆ। ਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਪਿੰਡ ਆ, ਸਾਡਾ ਇੱਕ ਅਗਵਾੜ ਇੱਕ ਪਿੰਡ ਜਿੱਡਾ। ਆਹ ਹੈਗਾ ਜੀ ਗੁਰੂਸਰ ਰੋਡ ਤੇ ਇੱਥੇ ਸਾਡੇ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਵਾ, ਗੁਰੂਸਰ। ਇਹ ਇੱਧਰ ਨੂੰ ਚਲਿਆ ਜਾਂਦਾ, ਹਾਂਜੀ, ਛੇਵੇਂ ਪਾਤਸ਼ਾਹ ਜੀ ਦਾ।
ਗੁਰੂ ਸ਼ੀਸ਼ੇ
ਤੇ ਆ ਅੰਦਰ ਨੂੰ ਜਿਹੜੀ ਸੜਕ ਜਾਂਦੀ ਆ। ਤੇ ਮੈਂ ਤੁਹਾਨੂੰ ਦੱਸਦੀ ਸੀ ਕਿ ਸਾਡੇ ਪਿੰਡ ਦਾ ਇੱਕ ਅਗਵਾੜ, ਜਿੱਦਾਂ ਇੱਕ ਪਿੰਡ ਹੁੰਦਾ ਉੱਡਾ ਸਾਡਾ ਅਗਵਾੜ ਆ। ਬਹੁਤ ਵੱਡਾ ਪਿੰਡ ਆ ਤੇ ਸੋਹਣਾ ਪਿੰਡ ਆ ਸਾਡਾ, ਬਹੁਤ ਜ਼ਿਆਦਾ ਤਰੱਕੀ ਤੇ ਆ। ਇਹ ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ, NRIਆਂ ਦੇ ਸਹਿਯੋਗ ਨਾਲ ਹੀ ਆ। ਤੁਸੀਂ ਦੇਖੋ ਕਿੰਨੇ ਬੂਟੇ ਲੱਗੇ ਹੋਏ ਆ, ਗਰੀਨਰੀ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਾ। ਤੇ ਅੱਗੇ ਸਾਹਮਣੇ ਆਏਗਾ ਅਟਾਰੀ, ਅਸੀਂ ਪਿੰਡ ਵਾਲੇ ਏਦਾਂ ਹੀ ਕਹਿੰਦੇ ਆ ਕਿ ਅਟਾਰੀ ਵਾਲਾ ਹਸਪੀਟਲ, ਅਟਾਰੀ ਵਾਲਾ ਹਸਪਤਾਲ ਹਨਾ। ਤੇ ਜਰਨੈਲ ਸ਼ਾਮ ਸਿੰਘ ਅਟਾਰੀ।
ਜਰਨੈਲ ਸਿੰਘ ਅਟਾਰੀ ਦੇ ਨਾਨਕੇ ਸੀ ਆਪਣੇ ਪਿੰਡ।
ਹਾਂਜੀ, ਉਹਨਾਂ ਦੇ ਸਾਡੇ ਪਿੰਡ ਕਾਉਂਕੇ ਕਲਾਂ 'ਚ ਨਾਨਕੇ ਸੀਗੇ।
ਉਹਨਾਂ ਦੇ ਨਾਂ ਤੇ ਹਸਪੀਟਲ ਬਣਿਆ ਹੋਇਆ।
ਉਹਨਾਂ ਦੇ ਨਾਮ ਤੇ ਹੀ ਹਸਪੀਟਲ ਆ ਤੇ ਸਕੂਲ ਵੀ ਆ ਉਹਨਾਂ ਦੇ ਨਾਮ ਤੇ ਸਾਡੇ ਪਿੰਡ।
ਸਕੂਲ ਵੀ ਆ, ਗਰਲ ਸਕੂਲ ਦੇ ਅੱਗੇ ਦਿਖਾਵਾਂਗੇ।
ਹਾਂਜੀ ਹਾਂਜੀ, ਅੱਗੇ ਤੁਹਾਨੂੰ ਦਿਖਾਉਂਦੇ ਆ ਵੀਡੀਓ।
ਕਲੀਅਰ ਨਹੀਂ ਆ ਰਹੀ, ਚਲੋ ਕੋਈ।
ਉਹਨਾਂ ਦੇ ਨਾਮ ਤੇ ਹੀ ਸਾਡੇ ਪਿੰਡ ਆ ਜਿਹੜਾ ਸਕੂਲ ਵੀ ਬਣਿਆ ਹੋਇਆ ਵਾ, ਗਰਲਸ ਸਕੂਲ। ਸਾਡੇ ਪਿੰਡ ਜੀ ਚਾਰ ਸਕੂਲ ਆ ਤੇ ਦੋ ਸਕੂਲ ਤੁਹਾਨੂੰ ਆਪਾਂ ਦਿਖਾਏ ਆ ਬਾਹਰਲੀ ਫਿਰਨੀ ਤੇ ਉੱਥੇ ਗਰਾਊਂਡ ਦੇ ਕੋਲ, ਤੇ ਆਹ ਕੱਲੀਆਂ ਲੜਕੀਆਂ ਦਾ ਸਕੂਲ ਆ। ਤੇ ਇਹ ਸਕੂਲ ਨੇ ਵੀ ਸਾਡੇ ਨੇ ਬਹੁਤ ਤਰੱਕੀ ਕੀਤੀ ਹੋਈ ਆ। ਦੇਖੋ ਜੀ ਸਾਡੇ ਪਿੰਡ ਦਾ ਜਿਹੜਾ ਸਕੂਲ, ਤੇ ਛੁੱਟੀਆਂ ਹੋਣ ਕਰਕੇ ਸੀ ਬੰਦ, ਪੱਤੀ ਸ਼ਾਮ ਸਿੰਘ ਹਨਾ। ਤੇ ਦੇਖੋ ਤੇ ਹੁਣ ਆਪਾਂ ਜੀ ਤੁਹਾਨੂੰ ਸਾਡੇ ਪਿੰਡ ਦੀ ਪੱਤੀ ਜੈਦ ਦਾ ਜਿਹੜਾ ਗੁਰਦੁਆਰਾ ਵਾ ਉਹ ਦਿਖਾਉਂਦੇ ਆ। ਤੇ ਦੇਖਿਓ ਤੁਸੀਂ ਅੱਗੇ ਇੱਥੋਂ ਮਤਲਬ ਕਿ ਪਾਰਕ ਦਾ ਜਿਹੜਾ ਬਾਹਰਲਾ ਰਸਤਾ, ਸਾਡੇ ਪਿੰਡ ਵਿੱਚ ਇੱਕ ਬਹੁਤ ਵੱਡਾ ਪਾਰਕ ਬਣਿਆ, ਅੱਗੇ ਜਾ ਕੇ ਦੇਖਿਓ, ਸਾਰੀ ਵੀਡੀਓ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ ਪਾਰਕ ਦੀ। ਤੇ ਇਹ ਬਾਹਰਲੀ ਸਾਈਡ ਤੋਂ ਆਪਾਂ ਜਦੋਂ ਜਾ ਰਹੇ ਸੀਗੇ ਮੇਨ, ਤੇ ਉੱਥੋਂ ਦੀ ਆ ਦੇਖੋ ਜੀ ਇੰਟਰਲੋਕ ਵਗੈਰਾ ਸਾਡੇ ਜਾਣੀ ਸੜਕ ਦੇ ਆਸੇ-ਪਾਸੇ ਵੀ ਲੱਗੇ ਹੋਏ ਆ। ਹਰ ਪੱਖੋਂ ਜਾਣੀ ਦੀ ਬਹੁਤ ਵਧੀਆ ਸਾਡਾ ਪਿੰਡ ਆ। ਤੇ ਇੱਥੇ ਵੀ ਜੀ ਸੱਥ ਆ। ਤੇ ਹੁਣ ਧੁੱਪ ਸੀਗੀ ਜ਼ਿਆਦਾ, ਜਿੱਦਾਂ 1:30 ਕੁ ਦਾ ਟਾਈਮ ਸੀਗਾ ਤੇ ਇੱਥੇ ਨਹੀਂ ਕੋਈ ਬੈਠਾ ਸੀ, ਨਹੀਂ ਤਾਂ ਇੱਥੇ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ। ਸਾਡੇ ਗੁਰਦੁਆਰਾ ਸਾਹਿਬ ਆ ਗਿਆ, ਇੱਥੋਂ ਵੀ ਸਾਡਾ ਘਰ ਜਿਹੜਾ ਬਹੁਤ ਨੇੜੇ ਰਹਿ ਜਾਂਦਾ ਵਾ। ਤੇ ਇਹ ਬਿਲਕੁਲ ਇੱਧਰ ਸੱਜੇ ਪਾਸੇ ਸਾਡੇ ਘਰ ਨੂੰ ਚਲਿਆ ਜਾਂਦਾ ਰਸਤਾ। ਸਾਡੇ ਗੁਰਦੁਆਰਾ ਪੱਤੀ ਜੈਦ, ਹਾਂਜੀ, ਉਹਨਾਂ ਦਾ ਗੁਰਦੁਆਰਾ ਸਾਹਿਬ। ਚਾਰੇ ਗੁਰਦੁਆਰੇ ਸਾਡੇ ਜਿਵੇਂ ਨੇੜੇ ਹੀ ਆ, ਜ਼ਿਆਦਾ ਦੂਰ ਨਹੀਂ। ਤੇ ਅਸੀਂ ਇਹ ਗੁਰਦੁਆਰੇ ਵੀ ਜਾ ਸਕਦੇ ਹਾਂ, ਉੱਧਰਲੇ ਗੁਰਦੁਆਰੇ ਵੀ ਜਾ ਸਕਦੇ ਹਾਂ। ਤੇ ਦੇਖੋ ਆਹ ਸਾਡੇ ਪਿੰਡ ਦਾ ਜਿਹੜਾ ਪ੍ਰਾਇਮਰੀ ਸਕੂਲ ਕਿੰਨਾ ਸੋਹਣਾ ਲੱਗਦਾ, ਦੇਖੋ ਕਿੰਨੀ ਸੋਹਣੀ ਜ਼ਿਆਦਾ ਪੇਂਟਿੰਗ ਕੀਤੀ ਹੋਈ ਆ। ਅੱਗੇ ਆ ਜੀ ਮੰਦਿਰ, ਸਾਡੇ ਪਿੰਡ ਵਿੱਚ ਮੰਦਿਰ ਵੀ ਆ। ਸਾਡੇ ਪਿੰਡ ਵਿੱਚ ਦੂਜੀਆਂ ਜਗ੍ਹਾ ਵੀ ਆ, ਵੀਡੀਓ ਜ਼ਿਆਦਾ ਲੰਬੀ ਹੋਣ ਕਰਕੇ ਵੀ ਉਹ ਨਹੀਂ ਵਿੱਚ ਐਡਿਟ ਕੀਤੀਆਂ ਜਾਣੀਆਂ, ਉਹ ਆਪਾਂ ਪਾਰਟ 2 ਦੇ ਵਿੱਚ ਪਾਵਾਂਗੇ ਉਹ ਜ਼ਰੂਰ।
ਹਾਂਜੀ, ਇਹ ਸਾਡੇ ਪਿੰਡ ਦਾ ਪਾਰਕ ਆ। ਪਹਿਲਾਂ ਇੱਥੇ ਛੱਪੜ ਹੁੰਦਾ ਸੀਗਾ ਤੇ ਸਾਰੇ NRIਆਂ ਤੇ ਪਿੰਡ ਦੇ ਸਹਿਯੋਗ ਨਾਲ ਛੱਪੜ ਨੂੰ ਭਰ ਕੇ ਤੇ ਇੱਥੇ ਸੀਵਰੇਜ ਦਾ ਕੰਮ ਕਰਵਾਇਆ। ਹੁਣ ਜਿਹੜਾ ਸੀਵਰੇਜ ਇੱਥੇ ਪਿਆ ਹੋਇਆ, ਅੱਜ ਤੁਹਾਨੂੰ ਮੈਂ ਦਿਖਾਉਣੀ ਆ। ਤੇ ਆਹ ਜਿਹੜਾ ਪਾਰਕ ਆ, ਇੱਥੇ ਤੀਆਂ ਲੱਗਦੀਆਂ ਹੁੰਦੀਆਂ ਵਾ। ਸਾਡੇ ਪਿੰਡ ਦੇ NRI ਵੀਰ ਆ ਤੇ ਬਹੁਤ ਵਧੀਆ ਕਰਵਾਉਂਦੇ ਹੁੰਦੇ ਆ ਪ੍ਰੋਗਰਾਮ। ਲਾਸਟ ਈਅਰ ਬਹੁਤ ਵਧੀਆ ਸੀਗਾ ਤੇ ਬਹੁਤ ਜ਼ਿਆਦਾ ਇਕੱਠ ਸੀਗਾ ਇੱਥੇ। ਤੇ ਆਹ ਦੇਖੋ ਸਾਡੇ ਪਿੰਡ ਦਾ ਪਾਰਕ, ਉੱਥੇ ਬੈਠਣ ਨੂੰ ਜਗ੍ਹਾ ਬਣੀ ਹੋਈ ਹੈ ਸਾਹਮਣੇ, ਬਹੁਤ ਖੁੱਲੀ ਜਗ੍ਹਾ ਵਾ। ਕੋਈ ਵੀ ਪਿੰਡ ਦਾ ਪ੍ਰੋਗਰਾਮ ਇੱਥੇ ਜਗਰਾਤਾ ਵੀ ਕਰਵਾਉਂਦੇ ਹੁੰਦੇ ਆ, ਕਿਉਂਕਿ ਖੁੱਲੀ ਬਹੁਤ ਜ਼ਿਆਦਾ ਆ ਜਗ੍ਹਾ, ਬੈਠਣ ਨੂੰ ਬਹੁਤ ਵਧੀਆ ਸਾਰਾ। ਬਹੁਤ ਸ਼ਾਮ ਨੂੰ ਇੱਥੇ ਬਹੁਤ ਜ਼ਿਆਦਾ ਲੋਕ ਆ ਜਿਹੜੇ ਸੈਰ ਕਰਨ ਵੀ ਆਉਂਦੇ ਆ, ਗੇੜੇ ਵੀ ਕੱਢਦੇ ਆ ਤੇ ਬੱਚੇ ਵੀ ਖੇਡਣ ਆਉਂਦੇ ਆ। ਆਹ ਸਾਰਾ ਸੀਵਰੇਜ ਦਾ ਕੰਮ ਇੱਧਰ ਪਿਆ ਹੋਇਆ ਵਾ। ਬਹੁਤ ਵਧੀਆ ਲੱਗਦਾ ਏਦਾਂ ਇਹ ਪਿੰਡ ਦੇ ਵਿੱਚ। ਸਾਡਾ ਪਿੰਡ ਨੇ ਜਿੱਦਾਂ ਤਰੱਕੀ ਬਹੁਤ ਕੀਤੀ ਹੋਈ ਆ, ਬਹੁਤ ਵਿਕਾਸ ਆ ਸਾਡੇ ਪਿੰਡ ਦਾ।
ਹਾਂਜੀ, ਆਹ ਜਿਹੜਾ ਰਸਤਾ ਇਹ ਜਾਂਦਾ ਜੀ ਆਪਣੀ ਸੱਥ ਤੋਂ ਬਾਹਰਲੀ ਫਿਰਨੀ ਨੂੰ। ਤੇ ਤੁਸੀਂ ਆਪਾਂ ਪਾਰਟ 1 ਆ ਜਿਹੜਾ ਅੱਜ ਪਾਤਾ, ਪਾਰਟ 2 ਜੇ ਤੁਸੀਂ ਦੇਖਣਾ ਚਾਹੁੰਦੇ ਆ ਤਾਂ ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਸਾਡੇ NRI ਬਾਹਰ ਬੈਠੇ ਨੇ ਜਾਂ ਇਸ ਪਿੰਡ ਦੀਆਂ ਧੀਆਂ ਬਾਹਰ ਬੈਠੀਆਂ ਜਾਂ ਹੋਰ ਪਿੰਡਾਂ ਦੇ ਵਿੱਚ ਆ, ਹਨਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਨੇ ਆਪਦਾ ਪਿੰਡ ਦੇਖਿਆ ਤੇ ਆਪਦੇ ਪਿੰਡ ਨੂੰ ਮਿਸ ਕੀਤਾ, ਪਿੰਡ ਦੀ ਗਰਾਊਂਡ ਨੂੰ, ਪਿੰਡ ਦੇ ਗੁਰੂ ਘਰ ਨੂੰ, ਹਨਾ, ਤੇ ਪਿੰਡ ਦੀ ਰੌਣਕ ਨੂੰ, ਹਨਾ। ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਸਾਡਾ ਪਿੰਡ ਕਿਵੇਂ ਲੱਗਿਆ, ਆਪਣਾ ਪਿੰਡ ਵੀ ਕਿਵੇਂ ਲੱਗਿਆ। ਜਿਹੜੇ ਜਿਹੜੇ ਸਾਡੇ ਪਿੰਡ ਦੇ ਜ਼ਰੂਰ ਦੇਖਣਗੇ ਜਾਂ ਕਿਤੇ ਹੋਰ ਵੀ ਰਹਿੰਦੇ ਆ NRI ਨਹੀਂ, ਹੋਰ ਪਿੰਡਾਂ ਦੇ ਵਿੱਚ ਰਹਿੰਦੇ ਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਪਿੰਡ, ਤੁਹਾਨੂੰ ਆਪਣਾ ਪਿੰਡ ਕਿਵੇਂ ਲੱਗ ਰਿਹਾ, ਕਿਉਂਕਿ ਸਾਡਾ ਪਿੰਡ ਬਹੁਤ ਜ਼ਿਆਦਾ ਸੋਹਣਾ, ਸਾਡਾ ਕਾਉਂਕੇ ਪਿੰਡ। ਆਪਦਾ ਪਿੰਡ ਸਾਰਿਆਂ ਨੂੰ ਹੀ ਸੋਹਣਾ ਲੱਗਦਾ ਹੁੰਦਾ, ਪਰ ਸਾਨੂੰ ਆਪਦਾ ਸਾਡਾ ਪਿੰਡ ਬਹੁਤ ਸੋਹਣਾ ਲੱਗਦਾ। ਤੇ ਚਲੋ ਜੀ, ਵੀਡੀਓ ਦਾ ਆਪਾਂ ਕਰਦੇ ਐਂਡ। ਜੇਕਰ ਤੁਸੀਂ ਪਾਰਟ 2 ਦੇਖਣਾ ਤਾਂ ਕਮੈਂਟ ਜ਼ਰੂਰ ਕਰਿਓ ਤੇ ਆਪਾਂ ਜ਼ਰੂਰ ਪਾਵਾਂਗੇ ਪਾਰਟ 2, ਉਹਦੇ ਵਿੱਚ ਜਿਹੜੀਆਂ ਵੀਡੀਓ ਰਹਿ ਗਈਆਂ ਉਹ ਕਰਾਂਗੇ, ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਨਾਲ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਜੀ, ਧੰਨਵਾਦ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।